Friends, welcome back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵੱਜੇ ਹੈਗੇ 11:30 ਤੇ ਅੱਜ ਹੈ ਸਾਡੇ ਪਿੰਡ 'ਚ ਨਗਰ ਕੀਰਤਨ। ਤੇ ਮੈਂ ਆਪਣੇ ਕੱਪੜੇ ਜਿਹੜੇ ਆ, ਮਤਲਬ ਮੈਂ ਰੈਡੀ ਹੋਣ ਲੱਗੀ ਆ। ਕੱਪੜੇ ਸਵੇਰੇ ਪ੍ਰੈਸ ਕਰ ਲਏ ਸੀ ਤੇ ਅੱਜ ਮੈਂ ਪਾਉਂਗੀ ਸੂਟ ਵਾਲਾ। ਇਹ ਬਿਲਕੁਲ ਨਵਾਂ ਆ, ਮੈਂ ਪ੍ਰੈਗਨੈਂਸੀ 'ਚ ਇੱਕ ਵਾਰੀ ਪਾਇਆ ਸੀ, ਬਟ ਮੇਰੇ ਆਇਆ ਨਹੀਂ ਕਿਉਂਕਿ ਉਦੋਂ ਟੰਮੀ ਸੀਗਾ ਨਾ। ਤੇ ਇਹ ਕਾਫੀ ਦੇਰ ਦਾ ਲੈ ਕੇ ਰੱਖਿਆ ਹੋਇਆ ਆ, ਇੱਦਾਂ ਦਾ ਕੁਛ ਹੈਗਾ ਤੇ ਆਨਲਾਈਨ ਹੀ ਉਹ ਹਸਬੈਂਡ ਨੇ ਲਿਆ ਸੀਗਾ। ਤੇ ਆਹ ਹੈਗੇ ਮੇਰੇ ਬੇਬੀ ਦੇ ਕੱਪੜੇ। ਤੇ ਮੈਂ ਹੈਗਾ ਨਹਾਉਣਾ ਤੇ ਪਹਿਲਾਂ ਮੈਂ ਬੇਬੀ ਨੂੰ ਅੱਧਾ ਕਲੀਨ ਕਰ ਦਿੱਤਾ, ਮਤਲਬ ਨੀਚੋਂ ਕਲੀਨ ਕਰ ਦਿੱਤਾ, ਉੱਪਰੋਂ ਨਹੀਂ ਕੀਤਾ। ਉਹ ਕਰੂੰਗੀ ਜਦੋਂ ਉਹਦੇ ਕੱਪੜੇ ਪਾਉਣੇ ਆ। ਤੇ ਆਹ ਉਹਦੀ ਮਾਸੀ ਤੇ ਮਾਸੜ ਕੱਪੜੇ ਲੈ ਕੇ ਆਏ ਸੀ, ਉਹਨਾਂ ਦੀ ਸ਼ਾਪ ਆ। ਤੇ ਆਹ ਦੇਖੋ ਸਵੈਟਰ ਕਿੰਨਾ ਕਿਊਟ ਆ ਉੱਪਰ। ਤੇ ਆਹ ਵਾਲਾ ਇਹਦੇ ਨਾਲ ਆ ਲੋਅਰ ਤੇ ਇੱਕ ਆਹ ਵਾਲਾ ਸਵੈਟਰ ਆ ਹੁੱਡੀ ਵਾਲਾ। ਦੇਖਦੀ ਹਾਂ ਮੈਂ ਹੁੱਡੀ ਵਾਲਾ ਪਾਉਂਗੀ ਸ਼ਾਇਦ, ਕਿਉਂਕਿ ਫਿਰ ਤਾਂ ਅੱਗੇ ਜ਼ਿਆਦਾ ਠੰਡ ਆ, ਗਰਮੀ ਆ ਜਾਣੀ ਆ, ਫਿਰ ਤਾਂ ਪੈਣਾ ਨਹੀਂ। ਤੇ ਮੈਂ ਸੋਚਦੀ ਆਹ ਹੀ ਪਾਵਾਂ। ਨਹੀਂ ਸੌਰੀ, ਇਹਦੇ ਨਾਲ ਬਰਾਊਨ ਆ ਤੇ ਇਹਦੇ ਨਾਲ ਆਹ ਬਲੈਕ ਆ। ਤੇ ਇੱਦਾਂ ਇਹ ਦੋ ਡਰੈਸਿਸ ਲੈ ਕੇ ਆਏ ਸੀਗੇ, ਇੱਕ ਹੋਰ ਲੈ ਕੇ ਆਏ ਸੀ, ਮੈਂ ਵਾਪਸ ਕਰ ਦਿੱਤੀ ਸੀ, ਇਹਦੇ ਆਉਣੀ ਨਹੀਂ ਸੀਗੀ। ਤੇ ਕਾਫੀ ਮੋਟਾ ਆ, ਅੱਜ ਤਾਂ ਠੰਡ ਇੰਨੀ ਨਹੀਂ ਆ। ਤੇ ਮੈਂ ਹੁਣ ਚੱਲੀ ਆ ਨਹਾਉਣ ਤੇ ਫਿਰ ਉਸ ਤੋਂ ਬਾਅਦ ਆ ਕੇ ਬੇਬੀ ਨੂੰ ਤਿਆਰ ਕਰਦੇ ਹਾਂ। ਜਿਵੇਂ ਸ਼ਾਇਦ ਸਿਸਟਰ ਵੀ ਆਊਗੀ ਤੇ ਇੰਨੀ ਠੰਡ ਨਹੀਂ ਹੈਗੀ ਤੇ ਮੌਸਮ ਕਾਫੀ ਚੇਂਜ ਹੋ ਗਿਆ ਆ। ਤੇ ਮੈਂ ਬਸ ਮੱਥਾ ਹੀ ਟੇਕਣਾ ਕਿਉਂਕਿ ਮੈਂ ਹੈਗੀ ਹਜੇ ਸ਼ਿਲੇ ਦੇ ਵਿੱਚ ਤੇ ਮੈਂ ਜ਼ਿਆਦਾ ਘੁੰਮ ਫਿਰ ਨਹੀਂ ਸਕਦੀ। ਤੇ ਮੈਂ ਪੁੱਛਿਆ ਸੀ ਮੇਰੇ ਮਦਰ ਨੇ, ਕਹਿੰਦੇ ਕਿ ਨਹਾ ਧੋ ਕੇ ਮੱਥਾ ਟੇਕ ਸਕਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ, ਕਿਉਂਕਿ ਹੁਣ ਲਗਭਗ 15 ਤਰੀਕ ਨੂੰ ਇੱਕ ਮਹੀਨਾ ਹੋ ਜਾਣਾ। ਤੇ ਇਸ ਕਰਕੇ ਆਹ ਰੱਖ ਦਿੰਦੇ ਆ। ਤੇ ਆਹ ਵਾਲਾ ਜਿਹੜਾ ਮੈਂ ਅੱਜ ਪਹਿਲਾਂ ਟਰਾਈ ਕਰੂੰਗੀ, ਜਿਹੜਾ ਵਧੀਆ ਲੱਗਾ ਉਹ ਪਾਉਂਗੀ, ਕਿਉਂਕਿ ਆਹ ਥੋੜ੍ਹਾ ਮੈਨੂੰ ਵੱਡਾ ਲੱਗਦਾ। ਤੇ ਦੇਖਦੇ ਹਾਂ, ਬੇਬੀ ਮੇਰਾ ਬਹੁਤ ਛੋਟਾ ਆ ਤੇ ਮੈਂ ਫਿਰ ਨਹਾ ਲੈਂਦੀ ਫਟਾਫਟ ਤੇ ਫਿਰ ਉਸ ਤੋਂ ਬਾਅਦ ਮਿਲਦੇ ਹਾਂ।
ਡੇਵਿਡ ਸਕੂਲ ਵਾਲਿਆਂ ਨੇ 21,000 ਰੁਪਈਆ ਗੁਰੂ ਘਰ ਨੂੰ ਦੇ ਕੇ ਬਹੁਤ ਹੀ ਆਪਣੀ ਨੇਕ ਕਮਾਈ ਜੋ ਗੁਰੂ
ਹੋ ਗਿਆ ਕੈਂਸਲ, ਕਿਉਂਕਿ ਮੰਮੀ ਕਹਿੰਦੇ ਸੀ ਕੱਲ੍ਹ ਵੀ ਜਾਣਾ। ਫਿਰ ਮੈਂ ਤਿਆਰ ਵੀ ਹੋਈ ਸੀ, ਮੈਂ ਕਿਹਾ ਚਲੋ ਫਿਰ ਰਹਿਣ ਦਿੰਦੀ ਹਾਂ, ਅੱਜ ਮੈਂ ਕੱਲ੍ਹ ਹੀ ਜਾਊਂਗੀ। ਤੇ ਹੁਣ ਮੈਂ ਲੱਗੀ ਬੇਬੀ ਦੀ ਮਾਲਿਸ਼ ਕਰਨ ਥੋੜ੍ਹੀ ਜਿਹੀ ਤੇ ਕੱਪੜੇ ਚੇਂਜ ਕਰਨ। ਤੇ ਹਜੇ ਸੁੱਤਾ ਪਿਆ ਆ ਤੇ ਹੱਸਦਾ ਪਿਆ ਆ। ਤੇ ਦਿਨ ਨੂੰ ਸੁੱਤਾ ਰਹਿੰਦਾ ਆ ਤੇ ਰਾਤ ਨੂੰ ਜਾਗਦਾ, ਮਤਲਬ ਇੰਨਾ ਨਹੀਂ ਜਾਗਦਾ, ਜਦੋਂ ਭੁੱਖ ਲੱਗਦੀ ਉਦੋਂ ਤਾਂ ਉੱਠਣਾ ਹੀ ਆ। ਤੇ ਹੁਣ ਮੈਂ ਲੱਗੀ ਇਹਦੀ ਮਾਲਿਸ਼ ਕਰਨ। ਵੈਸੇ ਤਾਂ ਮੈਂ ਕੋਕੋਨਟ ਆਇਲ ਨਾਲ ਕਰਨੀ ਆ ਤੇ ਇਹਦੇ ਲਈ ਡਾਕਟਰ ਨੇ ਵੈਸੇ ਇੱਕ ਆਇਲ ਦੱਸਿਆ ਹੋਇਆ ਆ, ਦਿਲ ਕੀਤਾ ਉਹਨਾਂ ਕਰ ਦੇਣੀ ਆ, ਕਿਉਂਕਿ ਇਹਦੀ ਡਰਾਈਨੈਸ ਜੀ ਬਹੁਤ ਆ, ਜਿਹੜੀ ਸਕਿਨ ਉਤਰਦੀ ਹੁੰਦੀ ਆ। ਤੇ ਹਲਕੀ ਹਲਕੀ ਮਾਲਿਸ਼ ਕਰ ਦੇਣੀ। ਧੁੱਪ ਬਹੁਤ ਜ਼ਿਆਦਾ ਆ ਤੇ ਨਗਰ ਕੀਰਤਨ ਜਿਹੜਾ ਸ਼ੁਰੂ ਹੋ ਚੁੱਕਾ ਆ, ਪਰ ਆਪਾਂ ਨਹੀਂ ਜਾ ਸਕਦੇ, ਮੰਮੀ ਡੈਡੀ ਗਏ ਹੋਏ ਆ। ये हमारा ਬੇਬੀ ਰੈਡੀ ਹੋ ਗਿਆ। ਅੱਜ ਨਿਊ ਡਰੈਸ ਡਾਲੀ ਬੇਬੀ ਨੇ, ਹੈ ਨਾ ਬੇਬੀ? Cute cute baby.
ये हमारी फर्स्ट क्राई से ड्रेस ली थी हमने, है ना, है ना, लेवेंडर शेड में, जो कि बहुत अच्छी लग रही है। हमने मालिश भी कर ली है और थोड़ी थोड़ी सेमी जैसे बाथ होता है ना, वैसे भी लिया है ना, वेट वाइप से, है ना, गर्म पानी से अच्छे से हमने क्लीनिंग कर दी बेबी की। कल को देखेंगे, शायद हम नहाई नहाई करेंगे, है ना, क्योंकि अभी ठंडी है तो हम डेली नहाई नहीं कर सकते, है ना, तो ऐसे ही क्लीनिंग करनी पड़ती है। है ना बेबी? बेबी हंस रहा है हमारा, हंस रहा है हमारा बेबी। चलो अब अंदर चलते हैं, है ना, फिर मम्मा कपड़े धो लेगी, ठीक है? चलो। ਚਲੋ ਹੁਣ ਕੱਪੜੇ ਧੋ।
ਉੱਥੇ ਹੀ ਹੋਊਗੇ, ਫੜ ਲੈ ਦੋਨਾਂ ਹੱਥਾਂ ਨਾਲ। ਥੱਲੇ ਛੱਡ ਦੇ, ਮੈਂ ਰੱਖ ਦਿੰਦੀ ਹਾਂ।
ਰੱਖ ਦੋ।
ਅੱਛਾ।
ਜੂਸ ਕਿਹੜਾ? ਅਮਰੂਦ ਵਾਲਾ? ਤੁਸੀਂ ਆਪਣੇ ਲਈ ਤਾਂ ਨਹੀਂ ਲਿਆ? ਪੀ ਲਓ, ਪੀਣਾ ਤਾਂ।
ਨਹੀਂ, ਮੈਂ ਪੀ ਲਿਆ ਸੀ ਉੱਥੇ।
ਅੱਛਾ।
ਪੀ ਲਿਆ, ਮੈਂ ਦੋ ਪੂੜੀਆਂ ਤੇ ਲੈ ਲੈਣੀ। ਤਿੰਨ ਰੱਖ।
ਚਮਚ।
ਹੈ ਨਹੀਂ ਮਿਰਚ?
ਨਾ, ਹੈ ਨਹੀਂ। ਨਹੀਂ। ਤੇ ਸ਼ਾਮ ਦੇ ਵੱਜ ਗਏ 7:45 ਤੇ ਮੈਂ ਅੰਦਰ ਹੀ ਬੈਠੀ ਹਾਂ ਉਦੋਂ ਦੀ, ਤੇ ਕਿਉਂਕਿ ਠੰਡ ਹੋ ਗਈ ਸੀ ਸ਼ਾਮ ਨੂੰ। ਤੇ ਮੈਨੂੰ ਨਾ ਕਈ ਕਮੈਂਟ ਵਿੱਚ ਪੁੱਛਦੇ ਆ ਕਿ ਤੁਹਾਡੇ ਬੇਬੀ Boy ਆ ਜਾਂ Girl ਆ, ਤੇ ਮੈਂ ਸ਼ਾਇਦ ਦੱਸਿਆ ਵੀ ਹੈ ਨਹੀਂ ਗਾ, ਕਿਉਂਕਿ ਮੈਨੂੰ ਜਦੋਂ ਬੇਬੀ ਹੋਇਆ ਸੀ, ਮੈਨੂੰ ਮਤਲਬ ਹੈ ਹੀ ਨਹੀਂ ਉਦੋਂ ਦਾ ਇੱਦਾਂ ਦਾ ਕਿ ਮੁੰਡਾ ਆ ਕਿ ਕੁੜੀ ਆ, ਮਤਲਬ ਪਤਾ ਨਹੀਂ ਉਹ ਤੋਂ ਬਾਅਦ ਦਾ ਮੈਨੂੰ ਕੀ ਹੋਇਆ। ਪਹਿਲੇ ਹਾਂ ਥੋੜ੍ਹੀ ਐਕਸਾਈਟਮੈਂਟ ਹੈਗੀ ਸੀ ਵੀ ਕੀ ਹੋਊਗਾ, ਕੀ ਹੋਊਗਾ, ਕੁੜੀ ਹੋਊਗੀ ਜਾਂ ਮੁੰਡਾ ਹੋਊਗਾ, ਲੇਕਿਨ ਜਿੱਦਾਂ ਹੀ ਹੋ ਗਿਆ ਤੇ ਮੇਰੇ ਬਾਅਦ ਵਿੱਚ ਉਹ ਚੀਜ਼ ਦਿਮਾਗ ਚੋਂ ਨਿਕਲ ਗਈ। ਤੇ ਮੈਨੂੰ ਬੇਬੀ Boy ਹੋਇਆ ਸੀਗਾ। ਤੇ ਕਦੋਂ ਹੋਇਆ ਸੀ? ਇਹ ਹੋਇਆ ਸੀ 15 ਜਨਵਰੀ ਨੂੰ। ਤੇ ਇਹਦਾ ਨਾਮ ਕੀ ਹੈ? ਨਾਮ ਰੱਖਿਆ ਹੋਇਆ ਸੀ ਇਹਦਾ ਬੈਨੀ। ਤੇ ਇਹਦੇ ਫਾਦਰ ਦੀ ਸਾਈਡ, ਮਤਲਬ ਮੇਰੇ ਇਨ-ਲਾਅ ਸਾਈਡ ਸਿੰਘ ਲਿਖਦੇ ਆ ਸਰਨੇਮ, ਤੇ ਇਹਦਾ ਵੀ ਸਿੰਘ ਆ ਉਹਦਾ। ਅਸੀਂ ਇਹ ਸੈਂਪਲਾ ਹੈਗੇ, ਮੈਂ ਕਿਹਾ ਸੀ ਬੈਨੀ ਸੈਂਪਲਾ ਰੱਖਦੇ ਆ, ਕਹਿੰਦੇ ਕਿ ਨਹੀਂ, ਸਿੰਘ ਰੱਖਣਾ ਆ। ਤੇ ਬੇਬੀ Boy ਆ, ਤੇ ਬੇਬੀ ਹੋਇਆ ਸੀ 15 ਜਨਵਰੀ ਨੂੰ ਤੇ ਨਾਮ ਹੈਗਾ ਬੈਨੀ ਸਿੰਘ। ਤੇ ਅੱਜ ਦਾ ਵਲੌਗ ਮੈਂ ਇੱਥੇ ਹੀ ਖਤਮ ਕਰਦੀ ਹਾਂ। I hope ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ। ਤੇ ਹੁਣ ਮੈਂ ਇਹਨੂੰ ਚੁੱਪ ਕਰਾ ਲਾਂ।